ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਰਾਹ ਦੀ ਸਫਾਈ ਚੱਲਦੀ ਹੈ ਜੀ। ਸਾਰੇ ਭਰਾ ਇਕੱਠੇ ਹੋਏ ਨੇ ਰਾਹ ਸਮਾਰਨ ਵਾਸਤੇ। ਆ ਲਵੇ ਲਵੇ ਬਾੜਾਂ ਦੇ ਕੰਡੇ ਜਾਂ ਕਿੱਕਰਾਂ ਦੇ, ਪਹਾੜੀ ਕਿੱਕਰਾਂ ਹਰੀਆਂ ਹੋਈਆਂ ਸੀਗੀਆਂ, ਬਾਹਲਾ ਕੰਡੇ ਕੁੰਡੇ ਜਿਹੇ ਨੇ ਉਹ, ਜਿਵੇਂ ਕਿ ਆਹ ਦਿਖਾਉਣੇ ਆ ਤੁਹਾਨੂੰ, ਉਹ ਬੇਰੀ ਦੇ ਕੰਡੇ ਤੇ ਬਾਕੀ ਪਹਾੜੀ ਕਿੱਕਰਾਂ ਦੇ ਕੰਡੇ ਬਾਹਲੇ ਨੇ। ਇਹ ਸਮਾਰਦੇ ਆ ਅੱਜ ਰਾਹ। ਕੁਹਾੜੀ ਤਾਂ ਹੋਰ ਹੈਗੀ ਆ ਬਾਈ ਉਰੇ ਆਪਣੇ, ਲਿਆਵਾਂ? ਲਿਆਉਣਾ ਮੈਂ। ਉਦੋਂ ਵਾਹਵਾ ਹੋ ਗਏ ਸੀ ਸਮਾਨ।
ਸਾਡੇ ਵੀ ਪਈ ਉੱਥੇ ਸੁਭਾਅ ਚ, ਮੈਨੂੰ ਆਏ ਸੀ ਮੈਂ ਇਹ ਲੈ ਗਿਆ ਉਹ।
ਲਿਆਉਣਾ ਮੈਂ, ਲਿਆਉਣਾ ਚੱਕ ਕੇ। ਉਦੋਂ ਫਿਰ ਵਾਧੂ ਹੋ ਗਿਆ ਸੀ ਸਮਾਨ। ਇੱਕ ਟਰਾਲੀ ਤਾਂ ਇੱਥੋਂ ਭਰ ਕੇ ਤੋਰਤੀ। ਇੱਥੋਂ ਆ ਸਾਰੇ ਕਿੱਕਰਾਂ ਹੀ ਸੀਗੀਆਂ ਉਰੇ ਕੰਡਿਆਂ ਵਾਲੀਆਂ। ਟਰਾਲੀ ਇੱਕ ਲਾਹ ਕੇ ਆ ਵੀ ਗਿਆ। ਇੱਕ ਟਰਾਲੀ ਭਰ ਕੇ ਪਹਿਲਾਂ ਤੋਰਤੀ, ਬਾਬਾ ਲਾਹਿਆ ਟਰਾਲੀ, ਹੁਣ ਦੁਬਾਰੇ ਟਰਾਲੀ ਭਰਦੇ ਆ। ਇੰਨੇ ਥਾਂ 'ਚ ਵੀ ਟਰਾਲੀ ਭਰ ਗਈ। ਚੱਲਦਾ ਜੀ ਪੂਰਾ ਕੰਮ ਜ਼ੋਰਾਂ ਤੇ ਸਫਾਈ ਦਾ। ਐ ਰਸਤਾ ਦਿਸਦਾ ਹੋ ਗਿਆ ਹੁਣ ਪੂਰਾ ਐਨ ਸਿੱਧਾ। ਇੱਥੋਂ ਤਾਂ ਐਂ ਟੱਕਰ ਕੇ ਉੱਧਰ ਟਪਾਉਣੀ ਪੈਂਦੀ ਸੀ ਚੀਜ਼ ਵੀ, ਮੂਹਰੋਂ ਥਾਂ ਹੁੰਦਾ ਨਹੀਂ ਸੀ, ਜਾਂ ਤਾਂ ਉੱਧਰ ਟਪਾ ਲੈਂਦੇ ਜਾਂ ਇੱਧਰ ਟਪਾ ਲੈਂਦੇ। ਬਾਹਲੀਆਂ ਹੋਈਆਂ ਨੇ ਇਹ ਵਿਹਲਾ ਥਾਂ ਕਰਕੇ, ਹਨਾ।
ਵਿਹਲਾ ਵੀ ਇਹ ਭੈਣ ਜਦੋਂ ਆਉਂਦੀਆਂ, ਕਹਿੰਦੇ ਇਹ ਬੱਕਰੀ ਦੀ ਮੀਂਗਣ ਜਾਂਦੀ ਸੀ।
ਹਾਂ।
ਉਹ ਚ ਬੀਂ ਖਾਈ ਜਾਂਦੀਆਂ ਉਹ।
ਲੈ ਇਹ ਯੂਨੀਵਰਸਿਟੀ ਵਿਹਲੀ ਪਈ ਕਰਕੇ ਕੱਲਾ ਯਾਰਡ ਹੀ ਹੋ ਗਿਆ।
ਦੇਖ ਲਓ ਭਾਈ, ਇਹ ਯੂਨੀਵਰਸਿਟੀ ਦਾ ਵਿਹਲਾ ਪਿਆ ਇਹ ਬਾਗਲ, ਤਾਂ ਵਿਹਲਾ ਪਿਆ ਕਰਕੇ ਇੱਥੇ ਕਿੱਕਰਾਂ ਹੀ ਕਿੱਕਰਾਂ ਹੋ ਗਈਆਂ, ਪਹਾੜੀ ਕਿੱਕਰਾਂ। ਇੱਧਰ ਵੀ ਯੂਨੀਵਰਸਿਟੀ ਹੈ, ਹਾਂ ਇੱਧਰ ਵੀ ਯੂਨੀਵਰਸਿਟੀ ਹੈ ਅਤੇ ਇੱਧਰ ਵੀ ਯੂਨੀਵਰਸਿਟੀ ਹੈ ਅਤੇ ਇਹਦੇ ਵਿੱਚ ਹੋ ਗਈਆਂ ਕਿੱਕਰਾਂ।
ਯੂਨੀਵਰਸਿਟੀ ਬਾਰੇ ਬੋਲਦੀ ਕੁਛ। 40 ਕਿੱਲੇ ਕਹਿੰਦੇ ਪੱਕੇ ਪਏ ਆ।
ਹਾਂ, 40 ਕਿੱਲੇ ਯੂਨੀਵਰਸਿਟੀ ਦੇ ਨੇ ਇੱਥੇ ਇੱਕ ਜਗ੍ਹਾ 'ਤੇ, 14 ਕਿੱਲੇ ਗਾਹਾਂ ਪਏ ਆ ਇੱਦੂ ਗਾਹਾਂ, ਜਿੱਥੇ ਕਿ ਬਾਗਲ ਉੱਥੇ ਵੀ ਮਾਰਿਆ, ਇੱਥੇ ਵੀ ਮਾਰਿਆ। ਇਸ ਤਰ੍ਹਾਂ ਕੰਧਾਂ ਕੱਢ ਕੇ ਬਾਗਲ ਮਾਰ ਕੇ ਰੱਖਿਆ ਪਿਆ ਅਤੇ ਯੂਨੀਵਰਸਿਟੀ ਬਣਾਈ ਹੋਈ ਹੈ।
ਰਾਤ ਦਾ ਪਸ਼ੂ ਵਾਹਵਾ ਹੈ।
ਲਓ ਜੀ, ਹੁਣ ਅਸੀਂ ਰਾਹ ਤਾਂ ਸਮਾਰਿਆ ਏ। ਇੱਧਰੋਂ ਮੇਰੀ ਵੀਡੀਓ ਵਧੀਆ ਆਉਂਦੀ ਆ ਬਈ?
ਹਾਂ ਹਾਂ, ਵਧੀਆ।
ਅਤੇ ਹੁਣ ਅਸੀਂ ਨਾ ਬਾਈ ਦੇ ਕੋਠੇ 'ਤੇ ਆ ਗਏ, ਉਹਦੇ ਖੇਤ ਮੋਟਰ 'ਤੇ ਕੋਠੇ 'ਚ।
ਚਾਹ ਚਾਹ ਚੂਹ ਪੀਂਦੇ ਆ।
ਤਾਂ ਹੁਣ ਅਸੀਂ ਚਾਹ ਬਣਾਉਣੇ ਆ। ਚਾਹ ਅਸੀਂ ਉੱਧਰੋਂ ਹੀ ਘਰੋਂ ਮੰਗਾ ਕੇ ਪੀ ਲਈ ਸੀ ਦੋ ਵਾਰੀ, ਅਤੇ ਬਾਈ ਦਾ ਚਾਹ ਦਾ ਸਮਾਨ ਉਹਨੇ ਲਿਆਂਦਾ ਹੋਇਆ ਪਿਆ ਗਾ, ਉਹ ਨਹੀਂ ਪਿਆ ਰਹਿ ਗਿਆ। ਅਤੇ ਹੁਣ ਅਸੀਂ ਚਾਹ ਬਣਾਉਣੇ ਆ ਅਤੇ ਟਾਈਮ ਤਾਂ ਵਾਹਵਾ ਹੋ ਗਿਆ। ਕਿੰਨੇ ਵੱਜ ਗਏ ਬਾਈ? ਟਾਈਮ ਕਿੰਨਾ ਹੋ ਗਿਆ?
ਐਂ ਤਾਂ ਬਈ 4 ਵੱਜਣ ਵਾਲੇ ਆ।
4 ਵੱਜਣ ਵਾਲੇ ਨੇ। ਅਤੇ ਹੁਣ ਅਸੀਂ ਉਹ ਚਾਹ ਬਣਾ ਕੇ ਪੀਂਦੇ ਹਾਂ ਅਤੇ ਗੈਸ 'ਤੇ ਚਾਹ ਬਣ ਰਹੀ ਹੈ। ਆਹ ਵੀ ਵਧੀਆ ਸਿਸਟਮ ਆ ਬਾਈ, ਹੈ ਨਾ?
ਹਾਂ, ਬਹੁਤ ਵਧੀਆ।
ਇਹ ਗੈਸ ਖਾਸੇ ਦਿਨ ਕੱਢ ਜਾਂਦਾ।
ਇਹ ਸਾਡੇ 2.25 ਮਹੀਨੇ ਕੱਢ ਗਿਆ।
ਇੱਕ ਵਾਰੀ ਭਰਾ ਕੇ 2.25 ਮਹੀਨੇ ਚਾਹ ਕਰਦੇ ਹੋ ਤੇ ਦਿਨੇ ਦਿਨੇ।
ਹਾਂ, ਦੋ ਵਾਰੀ ਵੀ ਕਰ ਲਈ, ਤਿੰਨ ਵਾਰੀ ਵੀ ਕਰ ਲਈ।
ਹਾਂ, ਨਾਲ ਮਿਸਤਰੀਆਂ ਦੀ ਚਾਹ ਵੀ ਹੋ ਜਾਂਦੀ ਕਿ ਇੱਥੇ ਨਹੀਂ ਕਰਦੇ ਹੋ?
ਨਾ, ਉਹ ਅੱਡ ਹੈ।
ਅੱਛਾ, ਉਹ ਅੱਡ ਆ, ਤੁਸੀਂ ਆਪਦੀ ਆਪਦੀ ਚਾਹ ਇੱਥੇ ਕਰਦੇ ਹੋ।
ਹਾਂ, ਆਪਦੀ ਆਪ।
ਆਓ ਤਿੰਨ ਜਣੇ, ਕਦੇ ਚਾਰ ਜਣੇ ਹੁੰਦੇ ਹੋ ਤੁਸੀਂ, ਪੰਜ ਛੇ ਜਣੇ ਵੀ ਹੋ ਜਾਂਦੇ ਜਿੱਦੇ ਵੱਧ ਕੰਮ ਹੁੰਦਾ।
ਹਾਂ ਹਾਂ, ਪੰਜ ਪੰਜ ਛੇ ਛੇ ਜਾਣੇ ਵੀ ਹੋਏ। ਹਾਂ ਹਾਂ ਹਾਂ
2.25 ਮਹੀਨੇ ਕੱਢ ਗਿਆ, ਫਿਰ ਤਾਂ ਵਧੀਆ ਚੀਜ਼ ਆ
ਹਾਂ ਹਾਂ
ਤਕਨੀਕ ਦੇ ਸਮੇਂ ਦੇ ਹਿਸਾਬ ਨਾਲ।
ਹਾਂ ਹਾਂ।
ਹੈਂ, ਪਹਿਲਾਂ ਤਾਂ ਚੁੱਲ੍ਹੇ 'ਤੇ ਹੀ ਕਰਦੇ ਦੇਖਿਆ ਤੁਸੀਂ ਵੀ, ਹੈ ਨਾ?
ਹੋਰ।
ਉੱਧਰ ਤਾਂ ਚੁੱਲ੍ਹਾ ਹੀ ਚੱਲਦਾ ਪਰਲੇ ਕੋਠੇ 'ਚ ਤਾਂ।
ਹਾਂ ਹਾਂ ਹਾਂ। ਤੇ
ਚਲੋ ਵਧੀਆ ਗੱਲ ਹੈ। ਅਤੇ ਇਹ ਕੋਠਾ ਪਹਿਲਾਂ ਦਾ ਬਣਾਇਆ ਹੋਇਆ ਹੈ ਨਾ, ਜਦੋਂ ਮੋਟਰ ਲਾਈ ਆ।
ਹਾਂ, ਇਹ ਮੋਟਰ ਕਮਰਾ, ਮੋਟਰ ਕਮਰਾ।
ਇਹ ਮੋਟਰ ਕਮਰਾ ਭਾਈ ਬਾਈ ਕਾ, ਆਪਣੇ ਵੱਡੇ ਭਾਈ ਦਾ, ਭਰਾ ਦਾ। ਅਤੇ ਬਾਕੀ ਉੱਧਰ ਕੋਠੀਆਂ ਦਾ ਕੰਮ ਵੀ ਚੱਲਦਾ। ਉਹ ਸਾਹਮਣੇ ਦੋ ਕੋਠੀਆਂ ਬਣ ਰਹੀਆਂ ਨੇ, ਨੇੜੇ ਕਰਕੇ ਦਿਖਾਉਣਾ ਕੋਠੀਆਂ।
ਮਿਸਤਰੀ ਲੱਗੇ ਹੋਏ ਆ। ਉਹਦੇ ਆਹ ਛੱਤ ਵਾਲੇ ਦਿਨ ਤਾਂ ਬਾਈ ਮੈਨੂੰ ਕੰਮ ਵਾਲੇ ਵਾਲੇ ਹੋ ਗਏ।
ਅੱਛਾ।
ਜਿੱਦੇ ਆਪਣੇ ਆਹ ਹੁਣ ਉੱਪਰਲੀ ਛੱਤ ਪਈ ਐ।
ਠੀਕ ਹੈ।
ਤੁਸੀਂ ਮੈਨੂੰ ਫੋਨ ਵੀ ਕਰਿਆ ਸੀ, ਉਹਦੇ ਤਾਂ ਇੰਨੇ ਅਲਝਾ ਨਾ ਕਬੀਲਦਾਰੀ ਦੇ।
ਠੀਕ ਹੈ।
ਤੇ ਮੈਥੋਂ ਆਇਆ ਨਾ ਗਿਆ। ਜਿੱਦੇ ਆਹ ਉਰਲੀ ਛੱਤ ਪਾਈ, ਉਹਦੇ ਆਉਂਗਾ ਮੈਂ।
ਠੀਕ ਹੈ, ਪਰਮਾਤਮਾ ਸੁੱਖ ਰੱਖੇ ਬਸ।
ਹਾਂ, ਉਹਦੇ ਮੈਨੂੰ ਦੱਸ ਦਿਓ ਇੱਕ ਦਿਨ ਪਹਿਲਾਂ ਵੀ ਕੱਲ ਨੂੰ ਪਾਵਾਂਗੇ ਛੱਤ।
ਹਾਂ, ਨਾ ਦੱਸ ਦਿਆਂਗੇ ਉਧਰ ਤੂੰ ਪਤਾ ਨੀ ਪੀਣਾ ਪੂਣਾ ਹੀ ਪਿਆਉਂਦਾ।
ਹਾਂ, ਉਹਦੇ ਬਾਹਲੇ ਕਿਉਂ ਖੇਤੋਂ ਕਣਕ ਬੀਜ ਕੇ ਹਟੇ ਸੀ ਜਦੋਂ, ਸਾਰੇ ਕੰਮ ਰੋਕੀ ਗਏ ਵੀ ਆਹ ਕੰਮ ਕੱਲ ਨੂੰ ਕਰਾਂਗੇ, ਆਹ ਕਣਕ ਬੀਜ ਲਈਏ ਨਰਮੇ ਵਾਲੀ ਨੇ ਜੀਰੀ ਵਾਲੀ।
ਹਾਂ। ਹਾਂ। ਆਹੋ।
ਤੇ ਉਵੇਂ ਬਸ ਕੰਮ ਸਾਰੇ ਰੋਕ ਕੇ ਖੜੇ ਸੀ।
ਹਾਂ ਹਾਂ।
ਖਾਸਾ ਕੁਛ ਸੀ ਕੰਮ ਕਰਨ ਵਾਲਾ।
ਠੀਕ ਹੈ।
ਤੇ ਫਿਰ ਸਾਰੇ ਉਹਦੇ ਅਲਝਾ, ਉਹਦੇ ਦਿਨੇ ਖੜਿਆ ਤਾਂ ਮੈਂ ਸਾਰਾ ਦਿਨ ਨਹੀਂ, ਦਿਨ ਛਿਪਦੇ ਤੱਕ ਭੱਜਿਆ ਫਿਰਿਆ।
ਠੀਕ ਹੈ, ਠੀਕ ਹੈ। ਹਾਂ।
ਤੇ ਐਂ ਕੰਮ ਕਰਦੇ ਕਰਦੇ ਮੈਥੋਂ ਤਾਂ ਹੀ ਉਰਾਂ ਆਇਆ ਨਹੀਂ ਗਿਆ। ਪਹਿਲਾਂ ਤਾਂ ਮੈਨੂੰ ਐਂ ਸੀਗਾ ਮੈਂ ਵਗ ਜੂੰ ਵਿੱਚ ਦੀ।
ਅੱਛਾ।
ਤੇ।